ਅ, ਸਾਥੀਓ ਨਮਸਕਾਰ, ਚੈਨਲ Sabh Rang ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਮਨਦੀਪ ਰਜੌਰਾ। ਅੱਜ ਇਸ ਵੇਲੇ ਅਸੀਂ ਮੂੰਗੀ ਦੇ ਖੇਤ ਦੇ ਵਿੱਚ ਖੜੇ ਹਾਂ ਤੇ ਕਿਸਾਨ ਵੀਰ ਸਾਡੇ ਨਾਲ ਨੇ ਤਾਜਵਿੰਦਰ ਸਿੰਘ ਜੀ। ਤਾਜਵਿੰਦਰ ਸਿੰਘ ਜੀ ਨੇ ਲਗਭਗ ਪੰਜ ਕਿੱਲਿਆਂ ਦੇ ਵਿੱਚ ਮੂੰਗੀ ਬੀਜੀ ਹੈ। ਇਹਨਾਂ ਦੇ ਨਾਲ ਅੱਜ ਅਸੀਂ ਮੂੰਗੀ ਬਾਬਤ ਸਾਰੀ ਜਾਣਕਾਰੀ ਹਾਸਲ ਕਰਾਂਗੇ। ਮੂੰਗੀ ਜਿਹੜੀ ਹੈ ਉਹ ਕਿਸਾਨ ਵੀਰਾਂ ਨੂੰ ਪਤਾ ਹੈ ਕਿ ਆਲੂ ਤੋਂ ਬਾਅਦ ਬੀਜੀ ਜਾਂਦੀ ਹੈ ਜਾਂ ਫਿਰ ਕਣਕ ਤੋਂ ਬਾਅਦ ਅ, ਬੀਜੀ ਜਾਂਦੀ ਹੈ। ਫਸਲੀ ਚੱਕਰ ਜਿਹੜਾ ਹੈ ਮੂੰਗੀ ਬੀਜਣ ਵਾਲੇ ਕਿਸਾਨ ਦਾ ਅ, ਵੱਖ-ਵੱਖ ਹੋ ਸਕਦਾ ਹੈ। ਅੱਜ ਸਾਰੀਆਂ ਗੱਲਾਂ ਤਾਜਵਿੰਦਰ ਸਿੰਘ ਜੀ ਦੇ ਨਾਲ ਕਰਾਂਗੇ ਤੇ ਬਿਹਤਰ ਜਾਣਕਾਰੀ ਮੂੰਗੀ ਦੇ ਲਈ ਜੁਟਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਕਿਸਾਨ ਵੀਰਾਂ ਦੇ ਉਹ ਅਗਲੇ ਸੀਜ਼ਨ ਦੇ ਵਿੱਚ ਕੰਮ ਆਵੇ। ਤਾਜਵਿੰਦਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰੇ ਤੁਹਾਡੇ ਇਸ ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਭ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਜੀ ਤਾਜਵਿੰਦਰ ਜੀ, ਤੁਸੀਂ ਇਹ ਅ, ਜਿਹੜੀ ਮੂੰਗੀ ਬੀਜੀ ਹੈ, ਸਭ ਤੋਂ ਪਹਿਲਾਂ ਇਹਦੀ ਕਿਸਮ ਦੀ ਗੱਲ ਕਰ ਲਈਏ।
ਜੀ ਆਇਆਂ ਨੂੰ।
ਇਹ ਪੀਏਯੂ ਵਾਲੀ ਕਿਸਮ ਹੈ ਜਾਂ ਕੋਈ ਪ੍ਰਾਈਵੇਟ ਕਿਸਮ ਬੀਜੀ?
ਇਹ ਆਪਣੀ ਬੰਸੀ ਗੋਲਡ ਕਿਸਮ ਹੈ ਜੀ।
ਜੀ, ਬੰਸੀ ਗੋਲਡ ਤੁਸੀਂ ਇਹ ਬੀਜੀ ਹੈ ਜੀ।
ਹਾਂਜੀ ਹਾਂਜੀ
ਬੜੀ ਮਕਬੂਲ ਕਿਸਮ ਹੈ ਇਹ ਵੀ, ਹੈ ਨਾ ਜੀ?
ਹਾਂਜੀ ਹਾਂਜੀ
ਤੇ ਤੁਸੀਂ ਇਸ ਦੇ ਲਈ ਖੇਤ ਜਿਹੜਾ ਹੈ ਉਹ ਕਿਵੇਂ ਤਿਆਰ ਕੀਤਾ ਸੀਗਾ ਜੀ? ਅਸੀਂ ਖੇਤ ਤਿਆਰੀ ਦੀ ਖਾਸ ਗੱਲ ਕਰਾਂਗੇ ਕਿਉਂਕਿ ਜੇਕਰ ਖੇਤ ਵਧੀਆ ਤਿਆਰ ਨਹੀਂ ਹੋਊਗਾ ਤੇ ਫਿਰ ਉਹ ਝਾੜ ਦੇ ਉੱਤੇ ਸਾਡਾ ਅਸਰ ਪੈਂਦਾ ਹੈ
ਹਾਂਜੀ ਇਹ ਅਸੀਂ ਜੀ ਮੰਨ ਲਓ ਵੀ ਕਣਕ ਕੱਟ ਕਣਕ ਦੀ ਕਟਾਈ ਕਰਕੇ ਜੀ ਉਸ ਤੋਂ ਬਾਅਦ ਤੂੜੀ ਬਣਾਈ।
ਜੀ।
ਤੂੜੀ ਬਣਾ ਕੇ ਬਸ ਖੇਤ ਨੂੰ ਸੁੱਕਾ ਸੁੱਕਾ ਵਾਹ ਕੇ ਸੁੱਕੇ ਬੈੱਡਾਂ ਤੇ ਬਿਜਾਈ ਕਰੀਏ ਜੀ।
ਜੀ।
ਮੰਨ ਲਓ ਵੀ ਇਸਦੀ ਆਪਾਂ ਤਿੰਨ ਪ੍ਰਕਾਰ ਨਾਲ ਬਿਜਾਈ ਕਰ ਸਕਦੇ ਹਾਂ।
ਸੁੱਕੇ ਬੈੱਡਾਂ। ਠੀਕ ਹੈ ਜੀ।
ਵਾਹ ਕੇ ਜ- ਮੰਨ ਲਾ ਵੀ ਜਿਵੇਂ ਆਪਣੀ ਬਿਜਾਈ ਵਾਲੀ ਮਸ਼ੀਨ ਹੁੰਦੀ ਹੈ, ਕਣਕ ਬਿਜਾਈ ਵਾਲੀ ਮਸ਼ੀਨ, ਉਸ ਨਾਲ ਵੀ ਬਿਜਾਈ ਕਰ ਸਕਦੇ ਹਾਂ।
ਜੀ। ਜੀ।
ਜ਼ੀਰੋ ਡਰਿਲ ਨਾਲ ਵੀ ਬਿਜਾਈ ਕਰ ਸਕਦੇ ਹਾਂ।
ਜੀ।
ਇਹ ਆਪਾਂ ਇਸ ਵਾਰ ਬੈੱਡਾਂ ਵਾਲੀ ਮਸ਼ੀਨ ਇਹ ਪਹਿਲੀ ਵਾਰ ਆਪਾਂ ਤਜਰਬਾ ਕਰ ਰਹੇ ਹਾਂ, ਕਿਉਂਕਿ ਇਸ 'ਤੇ ਥੋੜ੍ਹਾ ਜਿਹਾ ਵੀ ਮੰਨ ਲਾ ਵੀ ਮੂੰਗੀ ਨੂੰ ਸਮੱਸਿਆ ਆਉਂਦੀ ਹੈ ਵੀ ਜਦੋਂ ਪਾਣੀ ਲਾ ਦਿੰਦੇ ਸੀ ਤਾਂ ਆਪਾਂ ਮੂੰਗੀ ਮੱਚ ਜਾਂਦੀ ਸੀ।
ਠੀਕ ਹੈ ਜੀ। ਹੂੰ ਹਾਂਜੀ।
ਇਹ ਬੈੱਡਾਂ ਵਾਲੀ ਮੂੰਗੀ ਦੀ ਇਹੀ ਬੈਨੀਫਿਟ ਆ ਵੀ ਮੱਚਦੀ ਨਹੀਂ।
ਖਾਸੀਅਤ ਹੈ ਵੀ ਇਹ ਮੱਚਦੀ ਨਹੀਂ ਜੀ। ਜੀ, ਗਰਮੀ ਬਹੁਤ ਹੈ, ਪਾਣੀ ਦੀ ਲੋੜ ਲੱਗਦੀ ਹੋਊਗੀ। ਅ, ਪਾਣੀ ਜਿਹੜੇ ਹੈ ਉਹ ਗਰਮੀ ਨੂੰ ਦੇਖਦਿਆਂ ਕਿਸਾਨ ਵੀਰ ਅ, ਗਿਣਤੀ ਦੇ ਵਿੱਚ ਲਾਉਂਦੇ ਹੋਣਗੇ। ਤੇ ਕਿੰਨੇ ਪਾਣੀ ਇਸ ਨੂੰ ਹੁਣ ਤੱਕ ਤੁਸੀਂ ਲਾ ਚੁੱਕੇ ਹੋ ਤੇ ਕਿੰਨੇ ਪਾਣੀ ਲੱਗਣੇ ਬਾਕੀ ਨੇ?
ਪਾਣੀ ਇਸ ਵਾਰ ਇਸ ਨੂੰ ਮੰਨ ਲਾ ਵੀ ਇੱਕ ਤਾਂ ਆਪਾਂ ਜਦੋਂ ਬਿਜਾਈ ਕਰੀ ਸੀ ਜੀ, ਸੁੱਕੇ 'ਚ ਬਿਜਾਈ ਕਰਕੇ ਇੱਕ ਪਾਣੀ ਉਦੋਂ ਲੱਗਿਆ ਸੀ, ਇੱਕ ਉਸ ਤੋਂ ਬਾਅਦ ਮੰਨ ਲਾ ਵੀ ਹੁਣ ਇੱਕ ਹਫ਼ਤੇ ਪਹਿਲਾਂ ਇਹਨੂੰ ਪਾਣੀ ਲਗਾ ਚੁੱਕੇ ਹਾਂ।
ਠੀਕ ਹੈ ਜੀ। ਹਾਂਜੀ। ਜੀ। ਜੀ। ਠੀਕ ਹੈ। ਤਾਜਵਿੰਦਰ ਜੀ, ਫਸਲੀ ਚੱਕਰ ਦੀ ਗੱਲ ਅਸੀਂ ਕਰਾਂਗੇ।
ਹਾਂਜੀ
ਆਲੂ ਤੋਂ ਬਾਅਦ ਵੀ ਜਿਹੜੇ ਕਿਸਾਨਾਂ ਨੇ ਮੂੰਗੀ ਬੀਜੀ ਹੈ, ਉਹਨਾਂ ਦੀ ਮੂੰਗੀ ਜਿਹੜੀ ਹੈ ਉਹ ਲਗਭਗ ਤਿਆਰ ਹੈ।
ਹਾਂਜੀ।
ਤੇ ਇਹ ਤੁਹਾਡੇ ਖੇਤ ਦੇ ਵਿੱਚ ਤੁਸੀਂ ਕਿਹੜਾ ਫਸਲੀ ਚੱਕਰ ਅਪਣਾਉਂਦੇ ਹੋ ਤੁਸੀਂ, ਕਿਉਂਕਿ ਕਣਕ ਤੋਂ ਬਾਅਦ ਬੀਜੀ ਹੈ ਜੀ ਇਹ?
ਹਾਂਜੀ ਇੱਕ ਤਾਂ ਜੀ ਮੰਨ ਲਓ ਵੀ ਜਿਹੜੀ ਆਲੂਆਂ ਤੋਂ ਬਾਅਦ ਆਪਾਂ ਵੀ ਮੂੰਗੀ ਦੀ ਬਿਜਾਈ ਕਰਨੀ ਹੈ ਜੀ, ਉਹ ਤਾਂ ਸਭ ਤੋਂ ਬੈਸਟ ਆਪਸ਼ਨ ਹੈ।
ਜੀ। ਠੀਕ ਹੈ ਜੀ।
ਮੰਨ ਲਾ ਵੀ ਕਿਉਂਕਿ ਉਹ ਮੂੰਗੀ ਨੇ ਕਿਉਂ ਉਹਨੂੰ ਸਮਾਂ ਜ਼ਿਆਦਾ ਮਿਲ ਜਾਂਦਾ ਹੈ, ਉਸਨੇ ਚੰਗਾ ਝਾੜ ਦੇਣਾ ਹੈ।
ਜੀ। ਠੀਕ ਹੈ ਜੀ।
ਜਿਹੜੀ ਆਪਾਂ ਕਣਕ ਤੋਂ ਬਾਅਦ ਦਾ ਬਿਜਾਈ ਕਰਦੇ ਹਾਂ ਮੂੰਗੀ ਦੀ, ਇਹ ਥੋੜ੍ਹਾ ਜਿਹਾ ਮੰਨ ਲਾ ਵੀ ਆਪਾਂ ਨੂੰ ਮੰਨ ਲਾ ਵੀ ਕਨਫਰਮ ਨਹੀਂ ਹੈਗਾ ਵੀ ਝਾੜ ਦੇਊਗੀ, ਕਿਉਂਕਿ ਇਸ ਤੇ ਕਈ ਵਾਰ ਮੰਨ ਲਾ ਵੀ ਸਮਾਂ ਘੱਟ ਹੋਣ ਕਾਰਨ ਕਈ ਵਾਰ ਕੋਈ ਬਾਰਿਸ਼ ਦੀ ਮਾਰ ਵੀ ਪੈ ਜਾਂਦੀ ਹੈ, ਜਾਂ ਕਈ ਵਾਰ ਮੰਨ ਲਾ ਵੀ ਇਹ ਕਈ ਵਾਰ ਪੰਜ ਮਣ 'ਚ ਵੀ ਰਹਿ ਜਾਂਦੀ ਹੈ।
ਹੂੰ। ਠੀਕ ਜੀ, ਹੂੰ ਜੀ।
ਜੇ ਚੰਗੀ ਕਿਤੇ ਚੰਗੀ ਜ਼ਮੀਨ ਹੈ ਤਾਂ ਚੰਗੀ ਵੀ ਹੋ ਸਕਦੀ ਹੈ, ਪਰ ਇਹ ਮੰਨ ਲਾ ਵੀ ਕਨਫਰਮ ਨਹੀਂ ਹੁੰਦਾ ਜੀ ਆਪਾਂ ਜਿਹੜੀ ਕਣਕ ਤੋਂ ਬਾਅਦ ਹੈ।
ਹੂੰ ਜੀ। ਜੀ। ਜੀ।
ਦੂਸਰਾ ਇਸ ਤੇ ਮੰਨ ਲਾ ਵੀ ਵੀਹ ਅਪ੍ਰੈਲ ਤੋਂ ਜੇ ਪਹਿਲਾਂ ਪਹਿਲਾਂ ਬੀਜਦੀ ਹੈ, ਬਿਜਾਈ ਹੁੰਦੀ ਹੈ ਵੀਹ ਤੋਂ ਪੱਚੀ ਅਪ੍ਰੈਲ ਤੋਂ ਪਹਿਲਾਂ ਪਹਿਲਾਂ, ਤਾਂ ਉਹ ਬੈਸਟ ਹੈ।
ਹੂੰ ਠੀਕ ਹੈ ਜੀ, ਹਾਂਜੀ ਹਾਂਜੀ ਜੀ।
ਫਿਰ ਇਹਨੂੰ ਥੋੜ੍ਹਾ ਸੱਠ ਸੱਤਰ ਦਿਨ ਮਿਲ ਜਾਂਦੇ ਆ, ਫਿਰ ਇਹ ਥੋੜ੍ਹਾ ਜਿਹਾ ਆਪਾਂ ਇਹ ਤੋਂ ਚੰਗਾ ਝਾੜ ਲੈ ਸਕਦੇ ਹਾਂ।
ਜੀ। ਜੀ।
ਜੇ ਵੀਹ ਪੱਚੀ ਅਪ੍ਰੈਲ ਤੋਂ ਆਪਾਂ ਲੇਟ ਕਰਦੇ ਹਾਂ, ਫਿਰ ਇਸ ਦੀ ਮੰਨ ਲਾ ਵੀ ਆਪਾਂ ਨੂੰ ਰੇਹ ਤਾਂ ਮੰਨ ਲਾ ਵੀ ਖਾਦ ਤਾਂ ਜ਼ਰੂਰ ਤਿਆਰ ਹੋ ਜੂਗੀ, ਕਿਉਂਕਿ ਜੇ ਆਪਾਂ ਵਿੱਚ ਵੀ ਪਾ ਸਕਦੇ ਹਾਂ, ਜੇ ਨਹੀਂ ਹੋਈ ਤਾਂ ਇਸ ਨੂੰ ਆਪਾਂ ਨੂੰ ਖਾਦ ਖਾਦ ਵੀ ਮਿਲੂਗੀ,
ਹੂੰ ਜੀ। ਹੂੰ ਜੀ। ਨਾਈਟ੍ਰੋਜਨ ਖਾਦ ਦੇ ਵਜੋਂ ਇਸ ਨੂੰ ਅਸੀਂ ਵਰਤ ਸਕਦੇ ਹਾਂ ਵਾਹ ਕੇ ਜੀ।
ਵਰਤ ਸਕਦੇ ਹਾਂ। ਹਾਂਜੀ ਹਾਂ ਵੀ
ਤੇ ਅਸੀਂ ਇਹ ਜੋ ਗੱਲਬਾਤ ਕਰ ਰਹੇ ਹਾਂ ਪਿੰਡ ਜਗਾਰਾਮ ਤੀਰਥ ਦੇ ਵਿੱਚ ਤਾਜਵਿੰਦਰ ਸਿੰਘ ਜੀ ਨੇ ਇਹ ਮੂੰਗੀ ਇੱਥੇ ਬੀਜੀ ਹੈ। ਇੱਥੇ ਗੱਲ ਕਰਾਂਗੇ ਮਿੱਟੀ ਦੀ ਤੇ ਪਾਣੀ ਦੀ ਗੱਲ ਕਰਦੇ ਹਾਂ। ਤੁਸੀਂ ਮਿੱਟੀ ਪਾਣੀ ਜੇ ਪਰਖ ਕਰਾਇਆ ਹੈ ਤਾਂ ਕਿਸ ਤਰ੍ਹਾਂ ਦੇ ਇੱਥੇ ਪਾਣੀ ਨੇ ਤੇ ਕਿਸ ਤਰ੍ਹਾਂ ਦੀ ਮਿੱਟੀ ਹੈ, ਉਹ ਵੀ ਸਾਡੇ ਕਿਸਾਨ ਵੀਰਾਂ ਨੂੰ ਇਸ ਇਲਾਕੇ ਦੇ ਵਿੱਚ ਦੱਸੋ ਜੀ।
ਹਾਂਜੀ, ਮਿੱਟੀ ਤਾਂ ਲਗਭਗ ਸਾਡੇ ਜੀ ਮੰਨ ਲਾ ਵੀ ਇਸ ਪਿੰਡ ਦੀ ਲਾ ਲਓ ਤਕਰੀਬਨ ਬਹੁਤ ਵਧੀਆ ਹੈ, ਲੇਕਿਨ ਪਾਣੀ ਜਿਹੜੇ ਪੀਣ ਥੱਲੇ ਵਾਲੇ ਹੈ ਉਹ ਬਹੁਤ ਨਰਮ ਨੇ।
ਜੀ। ਹੂੰ ਜੀ।
ਕੁਛ ਕੁ ਏਰੀਆ ਹੈ ਸਾਡੇ ਪਿੰਡ ਦਾ ਪੱਚੀ ਤੀਹ ਪਰਸੈਂਟ ਜਿੱਥੇ ਕਿ ਪਾਣੀ ਥੱਲੇ ਵਾਲੇ ਟਿਊਬਵੈੱਲਾਂ ਵਾਲੇ ਚੰਗੇ ਹੈ।
ਹੂੰ ਜੀ।
ਅਤੇ ਜਿਵੇਂ ਹੁਣ ਅਸੀਂ ਆਪਣੇ ਏਰੀਏ ਦੀ ਗੱਲ ਕਰੀਏ ਤਾਂ ਸਾਡੇ ਜਿਹੜਾ ਆਸ-ਪਾਸ ਏਰੀਆ ਇੱਥੇ ਪਾਣੀ ਮਾੜੇ ਨੇ।
ਹੂੰ ਜੀ।
ਹਾਂਜੀ
ਤਾਜਵਿੰਦਰ ਜੀ, ਜੇਕਰ ਅਸੀਂ ਬੂਟੇ ਦੇਖੀਏ, ਇੱਧਰ ਅਸੀਂ ਫਲੀਆਂ ਦੇ ਦੇਖੀਏ, ਸਾਨੂੰ ਦਿਖਾਓ ਤੁਸੀਂ ਫਲੀਆਂ ਕਿਸ ਤਰ੍ਹਾਂ ਦਾ ਹੁਣ ਇਸ ਵੇਲੇ ਇੱਥੇ ਸਟੇਟਸ ਹੈ ਫਲੀਆਂ ਦਾ, ਬੂਟੇ ਦਾ ਕੀ ਸਟੇਟਸ ਹੈ ਜੀ?
ਹਾਂਜੀ ਹਾਂਜੀ ਹਾਂਜੀ, ਇਸ ਨੂੰ ਲਗਭਗ ਅਸੀਂ ਇਹ ਬਾਈ ਅਪ੍ਰੈਲ ਦੀ ਬਿਜਾਈ ਕਰੀ ਹੋਈ ਹੈ ਜੀ।
ਬਾਈ ਅਪ੍ਰੈਲ ਦੀ ਜੀ।
ਹਾਂਜੀ, ਅਤੇ ਅੱਜ ਲਾ ਲਓ ਵੀ ਤਿੰਨ ਜੂਨ ਹੋ ਚੁੱਕਿਆ, ਤਾਂ ਲਗਭਗ ਇਹ ਇੱਕ ਹਫ਼ਤੇ 'ਚ ਪੂਰੀ ਆਪਣਾ ਫਲਾਵਰਿੰਗ ਹੋ ਰਹੀ ਹੈ, ਪੂਰੀ ਫਲੀਆਂ ਨਾਲ ਭਰ ਜਾਊਗੀ।
ਹੂੰ ਜੀ। ਜੀ।
ਹਾਂਜੀ,
ਤੇ ਇਦੋਂ ਤੁਸੀਂ ਕਿੰਨੇ ਲੋਟ ਲੈਂਦੇ ਹੋ ਹਨਾ, ਇੱਕ ਲਾਟ ਕੇ, ਦੋ ਲਾਟ ਕੇ, ਤਿੰਨ, ਕਿੰਨੇ?
ਇਹ ਮੰਨ ਲਾ ਵੀ ਇਹ ਆਪਾਂ ਨੂੰ ਸਮੇਂ ਦੇ ਹਿਸਾਬ ਨਾਲ ਆਈ ਜੀ। ਮੰਨ ਲਾ ਵੀ ਆਪਾਂ ਜਿਵੇਂ ਹੁਣ ਝੋਨਾ ਆਪਾਂ ਮੰਨ ਲਾ ਵੀ ਇੱਕ ਜੁਲਾਈ ਤੋਂ ਸਟਾਰਟ ਹੋ ਜਾਣਾ ਹੈ, ਕਿਉਂ ਜਿਹੜਾ ਲੇਟ ਵੈਰਾਈਟੀਆਂ ਹੈ, ਜੇ ਆਪਣੇ ਕੋਲ ਸਮਾਂ ਹੈ ਤਾਂ ਆਪਾਂ ਇਹਨੂੰ ਦਸ ਦਿਨ ਰੋਕ ਵੀ ਸਕਾਂਗੇ, ਤਾਂ ਫਿਰ ਇਹ ਦੋ ਪੂਰ ਵੀ ਪੱਕ ਸਕਦੇ ਆ।
ਜੀ। ਜੀ। ਜੀ।
ਨਹੀਂ ਇਹਦਾ ਫਸਟ ਮੰਨ ਲਾ ਵੀ ਇੱਕ ਵਾਰ ਜਿਵੇਂ ਇੱਕ ਵਾਰ ਫਲੀਆਂ ਲੈ ਗਈ ਤਾਂ ਇੱਕ ਪੂਰੇ ਦਾ ਪੱਕ ਜਾਣਾ, ਤਾਂ ਆਰਾਮ ਨਾਲ ਦਸ ਬਾਰਾਂ ਮਣ ਝਾੜ ਦੇ ਸਕਦੀ ਹੈ।
ਹੂੰ ਜੀ। ਇਸ ਫਸਲੀ ਚੱਕਰ ਦੇ ਵਿੱਚ ਇਹ ਇੱਕ ਝਾੜ ਜਿਹੜਾ ਹੈ, ਪਹਿਲਾ ਝਾੜ ਸਾਨੂੰ ਹੁਣ ਦੇਣ ਵਾਲੀ ਹੈ ਕਹਿਣ ਤੋਂ ਭਾਵ।
ਹਾਂਜੀ ਹਾਂਜੀ ਹਾਂਜੀ
ਤੇ ਜੀ ਅਸੀਂ ਜਦੋਂ ਗੱਲ ਕਰਦੇ ਹਾਂ ਇਸ ਦੀ ਤੜਾਈ ਦੀ ਫਲੀਆਂ ਦੀ, ਤਾਂ ਕਿਵੇਂ ਤੜਾਈ ਕਰਨਾ ਲਾਹੇਵੰਦ ਰਹਿੰਦਾ ਹੈਗਾ, ਤੁਸੀਂ ਕਿਵੇਂ ਕਰਦੇ ਹੋ? ਜਿਹੜੀ ਇੱਕ ਸਪਰੇਅ ਕਰਕੇ ਸੁਕਾ ਕੇ ਫਲੀਆਂ ਨੂੰ ਤੜਾਈ ਜਿਹੜੀ ਕੀਤੀ ਜਾਂਦੀ ਹੈ, ਉਹ ਵੈਸੇ ਤਾਂ ਅਸੀਂ ਇਹ ਮੰਨਦੇ ਹਾਂ ਵੀ ਜੇ ਸਪਰੇਅ ਕੀਤੀ ਕੋਈ ਵੀ ਚੀਜ਼ ਜਿਹੜੀ ਹੈ ਉਹ ਹਾਨੀਕਾਰਕ ਹੀ ਹੈ, ਪਰ ਕਿਵੇਂ ਕਰਦੇ ਹੋ ਜਾਂ ਹੋਰ ਜਿਹੜੇ ਕਿਸਾਨ ਵੀਰ ਹੈ ਉਹ ਕਿਸ ਤਰ੍ਹਾਂ ਇਸ ਦੀ ਤੜਾਈ ਜਿਹੜੀ ਉਹ ਕਰ ਸਕਦੇ ਆ, ਫਲੀਆਂ ਨੂੰ ਕਿਸ ਤਰੀਕੇ ਨਾਲ ਪਕਾ ਕੇ ਜਾਂ ਇੰਤਜ਼ਾਰ ਕਰਕੇ?
ਹਾਂਜੀ ਹਾਂਜੀ, ਇਹਦੇ ਦੋਨੇ ਪੱਖ ਹੀ ਠੀਕ ਨੇ ਜੀ। ਮੰਨ ਲਾ ਵੀ ਕੁਛ ਸਪਰੇਅ ਕਰਕੇ ਵੀ ਇਹਦੀ ਕਟਾਈ ਹੋ ਜਾਂਦੀ ਹੈ ਕੰਬਾਈਨ ਨਾਲ, ਬਿਨਾਂ ਸਪਰੇਅ ਤੋਂ ਵੀ ਹੋ ਜਾਂਦੀ ਹੈ।
ਠੀਕ ਹੈ ਜੀ। ਹੂੰ।
ਮੰਨ ਲਾ ਵੀ ਜਿਵੇਂ ਅਸੀਂ ਪਹਿਲੇ ਸਾਲ ਮੂੰਗੀ ਦੀ ਬਿਜਾਈ ਕਰੀ ਸੀ ਤਾਂ ਅਸੀਂ ਬਿਨਾਂ ਸਪਰੇਅ ਤੋਂ ਸਿਰਫ ਹਰੀ ਮੂੰਗੀ ਕੱਟੀ ਸੀ।
ਹੂੰ। ਠੀਕ ਹੈ ਜੀ।
ਉਸ ਦਾ ਬਸ ਥੋੜ੍ਹਾ ਜਿਹਾ ਸਾਨੂੰ ਇਹੀ ਹੈ ਵੀ ਆਪਣੇ ਕੋਲ ਜਗ੍ਹਾ ਹੋਣੀ ਚਾਹੀਦੀ ਹੈ, ਕੱਟ ਕੇ ਤਾਂ ਮੂੰਗੀ ਸੁਕਾਉਣੀ ਪੈਂਦੀ ਹੈ।
ਹੂੰ, ਉਹਦੇ ਲਈ ਜਗ੍ਹਾ ਦੀ ਜ਼ਰੂਰਤ ਹੈ।
ਹਾਂਜੀ, ਜੇ ਆਪਣੇ ਕੋਲ ਜਗ੍ਹਾ ਕਮ ਹੈ ਤਾਂ ਫਿਰ ਉਹ ਮੂੰਗੀ ਕਿਉਂ ਕੱਟੀ ਖਰਾਬ ਹੋ ਸਕਦੀ ਹੈ।
ਜੀ।
ਥੋੜ੍ਹਾ ਉਹ ਜੇ ਮੰਨ ਲਾ ਵੀ ਸਪਰੇਅ ਕਰਕੇ ਆਪਾਂ ਕੱਟਦੇ ਹਾਂ ਤਾਂ ਉਹ ਫਿਰ ਆਪਾਂ ਨੂੰ ਨਾਲ ਦੀ ਨਾਲ ਆਪਾਂ ਉਸਨੂੰ ਵੇਚਣ ਲਈ ਬਸ ਲਿਜਾ ਸਕਦੇ ਹਾਂ।
ਜੀ। ਜੀ ਤਾਜਵਿੰਦਰ ਜੀ, ਤੁਸੀਂ ਕਦੋਂ ਤੋਂ ਬੀਜ ਰਹੇ ਹੋ ਮੂੰਗੀ?
ਸਾਨੂੰ ਇਸ ਵਾਰ ਤੀਜਾ ਸਾਲ ਹੈ ਜੀ।
ਇਸ ਵਾਰ ਤੀਜਾ ਸਾਲ ਹੈ, ਤੇ ਪਹਿਲੇ ਪਿਛਲੇ ਦੋ ਸਾਲਾਂ 'ਚ ਕੀ ਤੁਸੀਂ ਇਹ ਮਹਿਸੂਸ ਕੀਤਾ, ਕਿਉਂਕਿ ਜਿਹੜਾ ਮੂੰਗੀ ਦਾ ਖੇਤ ਹੁੰਦਾ ਕਹਿੰਦੇ ਆ ਵੀ ਉਹਦੇ 'ਚ ਨਾਈਟ੍ਰੋਜਨ ਦੀ ਭਰਪਾਈ ਹੋ ਜਾਂਦੀ ਹੈ, ਹੈਨਾ? ਤੇ ਕੀ ਤੁਸੀਂ ਮਹਿਸੂਸ ਕੀਤਾ ਹੈ ਕਿ ਆਉਣ ਵਾਲੀ ਫਸਲਾਂ ਦੇ ਵਿੱਚ ਨਾਈਟ੍ਰੋਜਨ ਦੇ ਖੁਰਾਕੀ ਤੱਤ ਜਿਹੜੇ ਉਹ ਪੂਰੇ ਹੋ ਜਾਂਦੇ ਆ ਫਸਲਾਂ 'ਚ, ਤੁਹਾਨੂੰ ਉਦੋਂ ਰੇਹ ਸਪਰੇ ਘੱਟ ਪਾਉਣ ਦੀ ਲੋੜ ਲੱਗੀ ਹੋਵੇ ਉਦੋਂ?
ਹਾਂਜੀ ਹਾਂਜੀ, ਇਹ ਰੇਤ ਤਾਂ ਥੋੜ੍ਹਾ ਸਾਡੇ ਜਿਵੇਂ ਪਾਣੀਆਂ 'ਚ, ਜਿਵੇਂ ਤੁਹਾਨੂੰ ਦੱਸਿਆ ਹੀ ਸਮੱਸਿਆ ਵੀ ਪਾਣੀ ਮਾੜੇ ਕਾਰਨ ਸਾਨੂੰ ਯੂਰੀਆ ਥੋੜ੍ਹਾ ਜਿਹਾ ਜ਼ਿਆਦਾ ਦੇਣਾ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ।
ਪਰ ਊਂ ਵੈਸੇ ਵੀ ਜਿੱਥੇ ਜਿਵੇਂ ਹੁਣ ਸਾਡੇ ਕੋਲ ਆਹ ਪੰਜ ਕਿੱਲੇ ਮੂੰਗੀ ਸੀ ਜੀ, ਇੱਥੇ ਪੰਜ ਕਿੱਲੇ ਝੋਨਾ ਮੰਨ ਲਾ ਵੀ ਵਧੀਆ ਔਸਤਨ ਦੂਸਰੇ ਖੇਤਾਂ ਨਾਲੋਂ ਜ਼ਿਆਦਾ ਝਾੜ ਦਿੱਤਾ ਇੱਥੇ।
ਜੀ। ਜੀ।
ਹਾਂ, ਕਿਉਂ ਇੱਥੇ ਤੀਸਰਾ ਸਾਲ ਮੂੰਗੀ, ਦੋ ਸਾਲ ਹੋ ਗਏ ਸੀ, ਪਹਿਲੇ ਸਾਲ ਤਾਂ ਕੋਈ ਫਰਕ ਨਹੀਂ ਪਿਆ ਜੀ।
ਜੀ।
ਜਿਵੇਂ ਹੁਣ ਪਿਛਲੇ ਸਾਲ ਦੂ ਦੂਸਰੀ ਵਾਰ ਮੂੰਗੀ ਬੀਜੀ ਸੀ, ਇਸ ਵਾਰ ਤੀਸਰਾ, ਇਸ ਵਾਰ ਵੀ ਸਾਨੂੰ ਆਸ ਹੈ ਵੀ ਇੱਥੇ ਵਧੀਆ ਫਸਲ ਹੋਊ।
ਜੀ। ਠੀਕ ਹੈ ਜੀ। ਤਾਜਵਿੰਦਰ ਜੀ, ਅਸੀਂ ਖਾਦ ਦੀ ਗੱਲ ਕਰਾਂਗੇ, ਹਨਾ? ਕਈ ਵਾਰ ਜੈਵਿਕ ਖਾਦਾਂ ਦਾ ਟੀਕਾ ਜਿਹੜਾ ਹੈ ਉਹ ਵੀ ਕਿਹਾ ਜਾਂਦਾ ਵੀ ਮੂੰਗੀ ਨੂੰ ਲਵਾਇਆ ਜਾ ਸਕਦਾ ਹੈ। ਤੁਸੀਂ ਕਿਸ ਤਰ੍ਹਾਂ ਦੀ ਖਾਦ ਰੇਹ ਸਪਰੇ ਇਹਦੇ 'ਚ ਵਰਤਦੇ ਹੋ?
ਨਹੀਂ ਜੀ, ਇਸ ਹਾਂਜੀ ਹਾਂਜੀ, ਇਸ ਨੂੰ ਸਿਰਫ ਮੰਨ ਲਾ ਯੂਰੀਆ ਤਾਂ ਇਹਨੂੰ ਬਿਲਕੁਲ ਹੀ ਨਹੀਂ ਜ਼ਰੂਰਤ ਪੈਂਦੀ ਜੀ।
ਵੈਸੇ ਤਾਂ ਕਹਿੰਦੇ ਵੀ ਘੱਟ ਲੋੜ ਪੈਂਦੀ ਹੈ ਨਾ। ਹੂੰ। ਠੀਕ ਹੈ ਜੀ।
ਜੇ ਮੰਨ ਲਾ ਵੀ ਜੇ ਆਪਣੀ ਫਸਲ ਥੋੜ੍ਹੀ ਕਮਜ਼ੋਰ ਆ ਜਾਂ ਹਾਈਟ ਵਗੈਰਾ ਘੱਟ ਹੈ ਤਾਂ ਕੁਛ ਕਿਸਾਨ ਕਿਸਾਨ ਹੈ ਵੀ ਦਸ ਪੰਦਰਾਂ ਕਿੱਲੋ ਪਾਣੀ ਲਗਾਉਣ ਸਮੇਂ ਪਾ ਦਿੰਦੇ ਆ, ਪਰ ਵੈਸੇ ਇਹਨੂੰ ਜ਼ਰੂਰਤ ਕੋਈ ਨਹੀਂ ਪੈਂਦੀ।
ਠੀਕ ਹੈ ਜੀ। ਹੂੰ। ਜੀ।
ਆਪਾਂ ਵੀ ਇਸ ਬਾਰੇ ਇਸ 'ਤੇ ਕੋਈ ਨਾ ਡੀ ਏ ਪੀ ਨਾ ਯੂਰੀਆ, ਸਿਰਫ ਬਿਜਾਈ ਵੇਲੇ ਦਸ ਪੰਦਰਾਂ ਕਿੱਲੋ ਡੀ ਏ ਪੀ ਦਿੱਤਾ, ਬਾਕੀ ਯੂਰੀਆ ਨਹੀਂ ਨਹੀਂ ਦਿੱਤਾ।
ਠੀਕ ਹੈ ਜੀ। ਜੀ। ਤੇ ਕਈ ਕਿਸਾਨ ਜਿਹੜੇ ਨੇ ਉਹ ਝਾੜ ਜਿਹੜਾ ਹੈ ਵੇਚਣ ਵਾਸਤੇ ਤਾਂ ਚਲੋ ਲੈਂਦੇ ਹੀ ਲੈਂਦੇ ਆ, ਪਰ ਕਈ ਕਿਸਾਨ ਬੀਜ ਦੇ ਰੂਪ ਦੇ ਵਿੱਚ ਵੇਚਣ ਵਾਸਤੇ ਵੀ ਝਾੜ ਜਿਹੜਾ ਲੈਂਦੇ ਆ।
ਹਾਂਜੀ।
ਤੁਸੀਂ ਕਿਸ ਤਰ੍ਹਾਂ ਦਾ ਤਜਰਬਾ ਇਹਦੇ ਮੰਡੀਕਰਨ ਚ ਪਿਛਲੇ ਤਿੰਨ ਸਾਲਾਂ ਚ ਕੀਤਾ ਹੋਇਆ ਹੈਗਾ? ਕਿਵੇਂ ਵੇਚੀ ਹੈ ਤੁਸੀਂ ਇਹ, ਕਿਹੜੇ ਪਰਪਜ਼ ਨੂੰ, ਕਿਹੜੇ ਉਦੇਸ਼ ਲਈ ਵੇਚੀ ਹੈ?
ਨਹੀਂ, ਆਪਾਂ ਪਹਿਲੇ ਸਾਲ ਵੀ ਕੁਛ ਮੰਨ ਲਾ ਵੀ ਆਪਣਾ ਬੀਜ ਵੀ ਰੱਖ ਲਿਆ ਸੀ ਆਪਣਾ ਵੀ ਵੀ ਅਗਲੇ ਸਾਲ ਆਪਾਂ ਬਿਜਾਈ ਕਰ ਲਾਂਗੇ, ਤੇ ਮੰਨ ਲਾ ਵੀ ਕੁਛ ਆਪਾਂ ਮੰਡੀ ਕਰਨ ਮੰਡੀ ਲੈ ਗਏ ਸੀ ਵੇਚ ਦਿੱਤੇ।
ਠੀਕ ਹੈ ਜੀ। ਹਾਂਜੀ। ਜੀ ਜੀ। ਤੇ ਅਸੀਂ ਹੁਣ ਗੱਲ ਕਰਨਾ ਚਾਹਾਂਗੇ, ਮੰਡੀ ਜਦੋਂ ਲੈ ਗਏ, ਮੰਡੀ ਕਰਨ ਦੀ ਗੱਲ ਕਰਨਾ ਚਾਹਾਂਗੇ।
ਹਾਂਜੀ।
ਐਮ ਐਸ ਪੀ ਇਹਦਾ ਚੰਗਾ ਖਾਸਾ ਹੈ, ਉਹਦੇ ਤੇ ਵੀ ਵਾਧਾ ਜਿਹੜਾ ਹੈ ਕੀਤਾ ਗਿਆ ਹੈ, ਪਰ ਕਈ ਕਿਸਾਨ ਵੀਰ ਇਹ ਕਹਿੰਦੇ ਆ ਵੀ ਪ੍ਰਾਈਵੇਟ ਜਿਹੜੇ ਖਰੀਦਦਾਰ ਹੁੰਦੇ ਆ ਮੰਡੀਆਂ 'ਚ ਉਹੀ ਖਰੀਦਦੇ ਆ, ਤੇ ਉਹ ਤੁਹਾਡਾ ਕਿਸ ਤਰ੍ਹਾਂ ਦਾ ਤਜਰਬਾ ਹੈ? ਸਰਕਾਰੀ ਖਰੀਦ ਹੁੰਦੀ ਹੈ ਇਸ ਦੀ, ਸਰਕਾਰੀ ਏਜੰਸੀ ਕੋਈ ਖਰੀਦਦੀ ਹੈ ਜਾਂ ਫਿਰ ਪ੍ਰਾਈਵੇਟ? ਤੇ ਪ੍ਰਾਈਵੇਟ ਜਦੋਂ ਖਰੀਦਦੇ ਆ ਫਿਰ ਕਿਸ ਤਰ੍ਹਾਂ ਦਾ ਭਾਅ ਰਹਿ ਜਾਂਦਾ ਐਮਐਸਪੀ ਤੋਂ ਛੁੱਟ?
ਹਾਂਜੀ, ਇਹ ਦਿੱਕਤਾਂ ਤਾਂ ਹਰ ਇੱਕ ਕਿਸਾਨ ਨੂੰ ਆਉ ਜਾਂਦੀ ਹੈ ਜਦੋਂ ਆਪਾਂ ਹਰ ਇੱਕ ਫਸਲ ਵੇਚਦੇ ਹਾਂ। ਜੇ ਆਪਾਂ ਸਰ੍ਹੋਂ ਵੇਚਣ ਜਾਂਦੇ ਹਾਂ ਤਾਂ ਉਹਦੇ ਵੇਲੇ ਵੀ ਦਿੱਕਤ ਆਉਂਦੀ ਹੈ ਕਿ ਐਮ ਐਸ ਪੀ 'ਤੇ ਨਹੀਂ ਵਿਕਦੀ, ਕਿਉਂਕਿ ਪ੍ਰਾਈਵੇਟ ਵਪਾਰੀ ਖਰੀਦਦਾ ਤਾਂ ਉਸਨੂੰ ਬਸ ਇਹੀ ਹੁੰਦਾ ਵੀ ਆਪਾਂ ਕੁਛ ਨਾ ਕੁਛ ਬਸ ਵੀ ਆਪਣਾ ਲਾਹਾ ਹੀ ਪਹਿਲਾਂ ਤੱਕਦਾ ਹੈਗਾ।
ਜੀ। ਹੂੰ। ਅੱਛਾ ਜੀ। ਜੀ ਜੀ।
ਮੂੰਗੀ 'ਚ ਵੀ ਇਸ ਤਰ੍ਹਾਂ ਹੀ ਹੁੰਦਾ ਜੀ, ਬਸ ਮੂੰਗੀ ਵੀ ਐਮ ਐਸ ਪੀ 'ਤੇ ਨਹੀਂ ਵਿਕਦੀ, ਉਸ ਤੋਂ ਬਸ ਪੰਜ ਸੌ ਰੁਪਇਆ, ਹਜ਼ਾਰ ਰੁਪਇਆ ਘੱਟ ਕੇ ਹੀ ਵੇਚਣੀ ਪੈਂਦੀ ਹੈ।
ਹੂੰ। ਜੀ।
ਕਿਉਂਕਿ ਇੱਕ ਇਹ ਫਸਲ ਇਸ ਤਰ੍ਹਾਂ ਦੀ ਹੈ, ਜਦੋਂ ਆਪਾਂ ਕੱਟ ਦਿੰਦੇ ਹਾਂ, ਮੰਨ ਲਾ ਵੀ ਜੇ ਇਹਨੂੰ ਆਪਾਂ ਰੱਖਦੇ ਹਾਂ ਜਾਂ ਤਾਂ ਇਹਨੂੰ ਪੂਰੀ ਚੰਗੀ ਤਰ੍ਹਾਂ ਸੁਕਾਓ, ਸੁਕਾਉਣੀ ਪੈਂਦੀ ਹੈ, ਨਹੀਂ ਇਸ ਦਾ ਰੰਗ ਕਾਲਾ ਪੈ ਜਾਂਦਾ ਜੀ।
ਜੀ।
ਜਦੋਂ ਕਾਲਾ ਪੈ ਜਾਂਦਾ ਤਾਂ ਫਿਰ ਉਹ ਵਪਾਰੀ ਫਿਰ ਬਿਲਕੁਲ ਵੀ ਉਸ ਤੋਂ ਵੀ ਘੱਟ ਦੀ ਆਸ ਕਰਦਾ ਵੀ ਫਿਰ ਕਹਿ ਦਿੰਦਾ ਵੀ ਇਸ ਦਾ ਰੰਗ ਬਦਲ ਗਿਆ ਜੀ ਅਤੇ ਫਿਰ ਅਸੀਂ ਨਹੀਂ ਲੈਣੀ, ਉਹ ਉਸ ਤੋਂ ਵੀ <laughs> ਘੱਟ ਕੇ ਦੇਣੀ ਪੈਂਦੀ ਹੈ।
ਅੱਛਾ ਜੀ। ਹੂੰ। ਹੂੰ। ਹੂੰ।
ਇਸ ਲਈ ਤਰਜੀਹ ਕਿਸਾਨ ਇਹੀ ਦਿੰਦੇ ਆ ਵੀ ਜਦੋਂ ਮੈਂ ਮੂੰਗੀ ਕੱਟ ਲਈ, ਨਾਲ ਦੀ ਨਾਲ ਮੰਡੀ ਲੈ ਜਾਂਦੇ ਆ।
ਜੀ। ਹੂੰ। ਹੂੰ।
ਉੱਥੇ ਫਿਰ ਪ੍ਰਾਈਵੇਟ ਵਪਾਰੀ ਕਹਿ ਜਾਂਦਾ ਜੀ ਇਹ ਗਿੱਲੀ ਹੈ, ਇਸ ਦਾ ਰੰਗ ਕਾਲਾ ਪੈ ਗਿਆ ਜੀ, ਇਸ ਤਰ੍ਹਾਂ ਉਹ ਥੋੜ੍ਹੀਆਂ ਦਿੱਕਤਾਂ ਆਉਂਦੀਆਂ।
ਹੂੰ। ਹੂੰ। ਹੂੰ।
ਮੰਨ ਲਾ ਵੀ ਜੇ ਸੱਤ ਹਜ਼ਾਰ ਰੁਪਏ ਐਮ ਐਸ ਪੀ ਹੈ ਤਾਂ ਛੇ ਹਜ਼ਾਰ ਰੁਪਏ ਨੂੰ ਕਿਸਾਨ ਦੇ ਕੇ ਆਉਂਦਾ, ਇਹ ਦਿੱਕਤ ਤਾਂ ਆਉਂਦੀ ਹੈ।
ਜੀ। ਜੀ।
ਹਾਂਜੀ।
ਤਾਜਵਿੰਦਰ ਜੀ, ਫਿਰ ਇਹ ਦਿੱਕਤਾਂ ਨਾ ਆਉਣ, ਸ਼ੁਰੂ ਤੋਂ ਹੀ ਅਸੀਂ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਰੱਖਣੀਆਂ ਨੇ, ਖੇਤ ਤਿਆਰ ਕਰਨ ਤੋਂ ਲੈ ਕੇ ਬੀਜ ਪਾਉਣ ਤੋਂ ਤੇ ਫਿਰ ਪਾਣੀ ਲਾਉਣ ਤੋਂ, ਕਿਹੜੀਆਂ ਕਿਹੜੀਆਂ ਸਾਵਧਾਨੀਆਂ ਅਸੀਂ ਰੱਖੀਏ?
ਨਹੀਂ, ਇਹਦੇ 'ਚ ਮੰਨ ਲਾ ਵੀ ਜੇ ਮੰਨ ਲਾ ਆਪਾਂ ਮੰਨ ਲਾ ਵੀ ਕੋਈ ਵੀ ਫਸਲ ਵੇਚਣੀ ਹੈ ਜਾਂ ਤਾਂ ਆਪਾਂ ਨੂੰ ਸਟੋਰ ਕਰਨੀ ਪੈਣੀ ਹੈ, ਫਿਰ ਹੀ ਆਪਾਂ ਮੰਨ ਲਾ ਵੀ ਸਟੋਰ ਕਰਕੇ ਉਸ ਤੋਂ ਬਾਅਦ ਆਪਾਂ ਆਪ ਵੇਚ ਵੇਚ ਸਕਦੇ ਹਾਂ।
ਹੂੰ। ਜੀ। ਠੀਕ ਹੈ ਜੀ।
ਉਹ ਵੀ ਹਰ ਇੱਕ ਕਿਸਾਨ ਨਹੀਂ ਰੱਖ ਸਕਦਾ, ਕਿਉਂਕਿ ਹਰ ਇੱਕ ਦੀ ਆਰਥਿਕ ਹਾਲਤ ਸਹੀ ਨਹੀਂ ਹੁੰਦੀ, ਕਿਉਂਕਿ ਥਾਂ ਵੀ ਨਹੀਂ ਹੁੰਦਾ ਕਿਉਂ ਹਰ ਅਤੇ ਮੰਨ ਲਓ ਵੀ ਉਹ ਥੋੜ੍ਹਾ ਜਿਹਾ ਆਪਾਂ ਨੂੰ ਵਿੱਚ ਉਦੋਂ ਮਜਬੂਰੀ ਹੋ ਜਾਂਦੀ ਹੈ ਕਿ ਆਪਾਂ ਨੂੰ ਫਸਲ ਵੇਚਣੀ ਪੈਂਦੀ ਹੈ।
ਹੂੰ। ਬਿਲਕੁਲ, ਥਾਂ ਵੀ ਨਹੀਂ ਹੁੰਦਾ ਬਹੁਤ। ਹੂੰ। ਜੀ। ਠੀਕ ਹੈ ਜੀ।
ਹਾਂਜੀ, ਉਹਦੇ 'ਚ ਆਪਾਂ ਰੱਖ ਤਾਂ ਸਕਦੇ ਨਹੀਂ, ਕਿਉਂਕਿ ਫਿਰ ਆਪਣਾ ਆਪਣੇ ਕੋਲ ਇੰਨੇ ਸਟੋਰ ਵਗੈਰਾ ਵੀ ਨਹੀਂ ਹੈਗੇ।
ਹੂੰ। ਜੀ।
ਕੋਈ ਵੀ ਫਸਲ ਜਿਵੇਂ ਬਸ ਵੈਸੇ ਲਾ ਲਓ ਵੀ ਹੁਣ ਅਸੀਂ ਮੰਨ ਲਾ ਵੀ ਪਿਆਜ਼ ਲਗਾਇਆ ਸੀ, ਪਿਆਜ਼ ਵਾਸਤੇ ਵੀ ਆਪਾਂ ਨੂੰ ਸਟੋਰ ਚਾਹੀਦਾ ਹੈ।
ਹੂੰ।
ਜੇ ਆਪਾਂ ਆਲੂ ਲਾਉਂਦੇ ਹਾਂ ਆਲੂ ਵਾਸਤੇ, ਬਾਕੀ ਸਾਡੇ ਇੱਥੇ ਇੱਥੇ ਮੰਨ ਲਾ ਵੀ ਨੇੜੇ ਵੀ ਨਹੀਂ ਹੈਗਾ ਕੋਲਡ ਸਟੋਰ, ਨਹੀਂ ਅਸੀਂ ਆਲੂ ਦੀ ਖੇਤੀ ਵੀ ਕਰ ਸਕਦੇ ਹਾਂ।
ਚਾਹੀਦਾ ਜੀ। ਹੂੰ। ਜੀ।
ਬਹੁਤ ਕਿਸਾਨ ਸਾਡੇ ਚਾਹੁੰਦੇ ਆ ਵੀ ਅਸੀਂ ਆਲੂ ਦੀ ਖੇਤੀ ਕਰੀਏ, ਪਰ ਉਹ ਕੋਲਡ ਸਟੋਰ ਇੱਥੇ ਨੇੜੇ ਨਾ ਹੋਣ ਕਾਰਨ ਉਹ ਕਹਿ ਦਿੰਦੇ ਆ ਬਸ ਵੀ ਨਹੀਂ ਨਹੀਂ ਬੀਜ ਸਕਦੇ, ਕਿਉਂਕਿ ਰਾਮਪੁਰਾ ਸਾਈਡ ਹੈ ਜਾਂ ਤਾਂ ਨੇੜੇ ਆਪਣੇ, ਉਹ ਵੀ ਦੂਰ ਪੈ ਜਾਂਦਾ, ਚਾਲੀ ਪੰਜਾਹ ਕਿਲੋਮੀਟਰ ਪੈ ਜਾਂਦਾ, ਨੇੜੇ ਨਹੀਂ ਹੈਗਾ।
ਜੀ। ਹੂੰ। ਜੀ। ਹੂੰ। ਜੀ। ਤੇ ਤਾਜਵਿੰਦਰ ਜੀ, ਅਸੀਂ ਜੇ ਗੱਲ ਕਰੀਏ ਤਾਂ ਬੀਜ ਜਿਹੜਾ ਤੁਸੀਂ ਬੰਸੀ ਗੋਲਡ ਚੁਣਿਆ ਹੈ ਨਾ ਜੀ, ਤੇ ਹੋਰ ਕੋਈ ਜੇ ਤੁਹਾਨੂੰ ਕਿਹਾ ਜਾਵੇ ਵੀ ਬਦਲ ਕੇ ਦੇਖੋ ਤਾਂ ਫਿਰ ਕਿਹੜਾ ਪ੍ਰੈਫਰ ਕਰੋਗੇ?
ਹਾਂਜੀ।
ਪੀ ਏ ਯੂ ਵਾਲਾ ਕਦੇ ਅਜਮਾਇਆ ਹੋਵੇ ਜੀ ਪਿਛਲੇ ਬੀਤੇ ਸਾਲਾਂ 'ਚ?
ਨਹੀਂ, ਆਪਣੇ ਇੱਕ ਜਾਂ ਆਪਣੇ ਜ਼ਿਆਦਾਤਰ ਸਭ ਤੋਂ ਜ਼ਿਆਦਾ ਤਾਂ ਜੀ ਬੰਸੀ ਗੋਲਡ ਦੀ ਬਿਜਾਈ ਹੁੰਦੀ ਹੈ, ਜਾਂ ਇੱਕ ਸਟਾਰ ਇੱਕ ਸੌ ਚੁਤਾਲੀ ਉਸ ਮੂੰਗੀ ਦੀ ਬਿਜਾਈ ਹੁੰਦੀ ਹੈ।
ਠੀਕ ਹੈ ਜੀ। ਹੂੰ।
ਇੱਕ ਯੂਨੀਵਰਸਿਟੀ ਦਾ ਬੀਜ ਹੈ ਜੀ, ਉਹ ਆਪਣੇ ਚਾਚਾ ਜੀ ਦਾ ਬੇਟਾ ਹੈ ਅਵਤਾਰ ਸਿੰਘ, ਉਸਨੇ ਲਗਾਇਆ ਹੈਗਾ।
ਜੀ। ਜੀ। ਜੀ।
ਉਹ ਇਸ ਵਾਰ ਉਹਨੂੰ ਕਿਹਾ ਸੀਗਾ ਮੰਨ ਲਾ ਵੀ ਜੇ ਉਹਦਾ ਚੰਗਾ ਝਾੜ ਹੋਇਆ ਤਾਂ ਉਹ ਜ਼ਰੂਰ ਅਗਲੇ ਸਾਲ ਟਰਾਈ ਕਰਾਂਗੇ।
ਹੂੰ। ਜੀ।
ਉਸਨੇ ਦੋ ਕਿੱਲੇ ਬਿਜਾਈ ਕਰੀ ਹੈ ਇਸ ਵਾਰ।
ਜੀ। ਸੋ ਬਹੁਤ ਅੱਛੀ ਗੱਲ ਹੈ।
ਹਾਂਜੀ ਹਾਂਜੀ।
ਤੁਸੀਂ ਇਹ ਅੱਡ ਅੱਡ ਕੀਤਾ ਹੈ, ਤੁਹਾਡੇ ਕੋਲ ਥਾਂ ਅਲੱਗ ਸੀਗਾ ਜਾਂ ਤੁਸੀਂ ਵੀ ਕੋਈ ਤਜਰਬਾ ਕਰਨ ਦੇ ਤੌਰ ਤੇ ਇੱਕ ਪਾਸੇ ਤੁਸੀਂ ਤਿੰਨ ਬੀਜੇ ਹੈ ਜਾਂ ਇੱਕ ਪਾਸੇ ਉਧਰ ਦੋ ਕਿੱਲਿਆਂ 'ਚ ਵੀ ਬੀਜੀ ਹੈ?
ਨਹੀਂ, ਉਹ ਬਸ ਮੰਨ ਲਾ ਵੀ ਜਿਵੇਂ ਜਿਵੇਂ ਸਾਡਾ ਆਪਣਾ ਖੇਤ ਵਿਹਲਾ ਹੋ ਜਾਂਦਾ ਸੀ।
ਵਿਹਲਾ ਹੁੰਦਾ ਗਿਆ।
ਹਾਂਜੀ, ਉਸ ਤਰ੍ਹਾਂ ਜੀ।
ਠੀਕ ਹੈ ਜੀ।
ਜਾਂ ਕੁਛ ਮੱਕੀ ਵੀ ਬਿਜਾਈ ਕਰਦੇ ਆ।
ਅੱਛਾ ਜੀ।
ਬਸ ਜਿੰਨਾ ਵਾਹਣ ਵਿਹਲਾ ਹੋ ਗਿਆ ਸੀ, ਕੁਛ ਮੱਕੀ ਬਿਜਾਤੀ, ਬੀਜ ਬਿਜਾਈ ਕਰਤੀ, ਕੁਛ ਮੂੰਗੀ ਬਿਜਾਈ ਕਰਤੀ, ਬਸ ਇਸ ਤਰ੍ਹਾਂ ਹੀ।
ਜੀ ਜੀ। ਮੱਕੀ ਤੁਸੀਂ ਚਾਰੇ ਲਈ ਜਾਂ ਫਿਰ ਸਾਈਲੇਜ ਲਈ?
ਸਾਈਲੇਜ ਲਈ? ਹਾਂਜੀ,
ਜੀ, ਸਾਈਲੇਜ ਲਈ ਮੱਕੀ ਵੀ ਬੀਜਦੇ ਨੇ। ਤਾਜਵਿੰਦਰ ਜੀ, ਹੁਣ ਇਸ ਵੇਲੇ ਅਸੀਂ ਤੁਹਾਡੇ ਮੂੰਗੀ ਦੇ ਖੇਤ ਦੇ ਵਿੱਚ ਖੜੇ ਹਾਂ।
ਹਾਂਜੀ।
ਕਿਸਾਨ ਵੀਰਾਂ ਨੂੰ ਤੁਸੀਂ ਸੁਨੇਹਾ ਕੀ ਦੇਣਾ ਚਾਹੋਗੇ? ਸਾਡੀ ਗੱਲਾਂ ਬਾਤਾਂ ਤੋਂ ਛੁੱਟ ਤੁਹਾਡੇ ਦਿਲ ਦੇ ਵਿੱਚ ਜੋ ਸ਼ੰਕੇ ਸ਼ੁਬੇ ਨੇ ਜਾਂ ਜੋ ਗੱਲਾਂ ਤੁਸੀਂ ਮੂੰਗੀ ਦੀ ਫਸਲ ਦੇ ਬਾਬਤ ਸਰਕਾਰਾਂ ਨਾਲ ਕਰਨਾ ਚਾਹੁੰਦੇ ਹੋ, ਕਹਿਣ ਦਾ ਭਾਵ ਕਿਸਾਨਾਂ ਨਾਲ ਕਰਨਾ ਚਾਹੁੰਦੇ ਹੋ, ਉਤਪਾਦਕ ਵੀਰਾਂ ਦੇ ਨਾਲ ਕਰਨਾ ਚਾਹੁੰਦੇ ਹੋ, ਕੀ ਗੱਲਾਂ ਨੇ ਉਹ?
ਸਰਕਾਰ ਨਾਲ ਤਾਂ ਸਾਡਾ ਬਸ ਇੱਕੋ ਹੀ ਬੇਨਤੀ ਹੈ ਜੀ ਸਰਕਾਰ ਤਰ੍ਹਾਂ ਹੀ ਵੀ ਸਾਡਾ ਸਭ ਤੋਂ ਪਹਿਲਾਂ ਮੰਨ ਲਾ ਵੀ ਸਾਡੀ ਇਹ ਮਾਲਵਾ ਬੈਲਟ ਹੈ ਜੀ, ਕਾਟਨ ਬੈਲਟ, ਵੀ ਸਾਡੇ ਨਰਮੇ ਦੇ ਜਿਹੜਾ ਵੀ ਨਵਾਂ ਬੀਜ ਆ ਜੇ, ਕਿਉਂਕਿ ਜਿੰਨਾ ਆਪਣਾ ਪੁਰਾਣਾ ਬੀਜ ਹੈ ਜੀ ਉਹ ਪਿੰਕ ਬਾਲ ਵਾਰਮ ਕਾਰਨ, ਸੁੰਡੀ ਕਾਰਨ ਉਹ ਲਗਭਗ ਖਤਮ ਹੀ ਕਿਨਾਰੇ ਹੈ।
ਹਾਂਜੀ ਜੀ। ਹੂੰ, ਠੀਕ ਆ ਜੀ। ਹੂੰ ਜੀ ਜੀ।
ਕਿਉਂਕਿ ਸਿਰਫ ਮੰਨ ਲਾ ਵੀ ਜੇ ਕੋਈ ਬਿਜਾਈ ਕਰਦਾ ਨਰਮੇ ਦੀ, ਦਸ ਬਾਰਾਂ ਮਣ ਝਾੜ ਮਸਾਂ ਦਿੰਦਾ ਹੈ, ਅਤੇ ਉਹੀ ਕਿੱਥੇ ਪਹਿਲਾਂ ਨਰਮਾ ਆਪਣੇ ਤੀਹ ਤੀਹ ਮਣ, ਪੱਚੀ ਤੀਹ ਮਣ ਝਾੜ ਦਿੰਦਾ ਸੀ।
ਹੂੰ ਜੀ।
ਵੀ ਆਪਣੇ ਨਵੇਂ ਨਰਮੇ ਦੀ ਕੋਈ ਕਿਸਮ ਆਵੇ ਤਾਂ ਮੰਨ ਲਾ ਵੀ ਆਰਥਿਕ ਮੰਦਹਾਲੀ ਚੋਂ ਕਿਸਾਨ ਨਿਕਲ ਸਕਣ।
ਹੂੰ ਜੀ।
ਕਿਉਂਕਿ ਕੁਛ ਕੁਛ ਮੰਨ ਲਾ ਵੀ ਕਿਸਾਨ ਐਸੇ ਆ ਵੀ ਜਿੱਥੇ ਮੋਟਰ ਵਗੈਰਾ ਨਹੀਂ ਹੈਗੀ ਜਾਂ ਜ਼ਮੀਨਾਂ ਉੱਚੀਆਂ, ਤਾਂ ਉੱਥੇ ਨਰਮੇ ਤੋਂ ਬਿਨਾਂ ਕੋਈ ਵਿਕਲਪ ਨਹੀਂ ਕਿਸਾਨ ਕੋਲ, ਨਰਮੇ ਹੀ ਬੀਜ ਸਕਦਾ।
ਹੂੰ ਜੀ। ਹੂੰ
ਜਿੱਥੇ ਜ਼ਮੀਨ ਪੱਧਰੀ ਹੈ ਜਾਂ ਜਿਸ ਕੋਲ ਮੋਟਰ ਦਾ ਸਾਧਨ ਆ, ਚਲੋ ਉਹ ਤਾਂ ਔਖਾ ਸੌਖਾ ਝੋਨਾ ਵੀ ਲਾ ਦੂਗਾ।
ਹੂੰ ਜੀ।
ਝੋਨਾ ਦਾ ਵੀ ਇਸ ਵਾਰ ਥੋੜ੍ਹਾ ਜਿਹਾ ਸਰਕਾਰ ਨੇ ਹਾਈਬ੍ਰਿਡ ਵੈਰਾਈਟੀ ਬੰਦ ਕਰਤੀ, ਅਤੇ ਉਹ ਵੀ ਬੰਦ ਕਰਤੀ, ਕਿਉਂਕਿ ਸਾਡੇ ਪਾਣੀ ਮਾੜੇ ਕਾਰਨ ਸਾਡੇ ਤਾਂ ਇੱਥੇ ਹਾਈਬ੍ਰਿਡ ਵੈਰਾਈਟੀਆਂ ਹੀ ਜ਼ਿਆਦਾ ਚੱਲਦੀਆਂ ਸੀ।
ਬੰਦ ਕਰਤੀ ਜੀ। ਪੂਸਾ ਇੱਕ ਸੌ ਚੁਤਾਲੀ ਵੀ ਬੰਦ ਕੀਤੀ ਹੈ ਜੀ। ਜੀ।
ਕਿਉਂਕਿ ਜਿਹੜੀਆਂ ਪਰਮਲ ਵੈਰਾਈਟੀ ਹੈ ਸਾਡੇ ਬਹੁਤ ਸਾਂਭਣੀ ਔਖੀ ਸੀ, ਮਤਲਬ ਝਾੜ ਬਹੁਤ ਘੱਟ ਦਿੰਦੀ ਹੈ।
ਹੂੰ ਔਖੀ ਸੀਗੀ ਜੀ। ਜੀ। ਹੂੰ
ਹਾਈਬ੍ਰਿਡ ਵੈਰਾਈਟੀਆਂ ਚੰਗਾ ਝਾੜ ਦੇ ਜਾਂਦੀਆਂ ਸੀ।
ਜੀ ਜੀ।
ਇਹ ਵੀ ਬਹੁਤ ਵੱਡੀ ਦਿੱਕਤ ਆ ਰਹੀ ਹੈ। ਹਾਂਜੀ।
ਤੇ ਕਿਸ ਤਰ੍ਹਾਂ ਦੀ ਤੁਹਾਡੀ ਇੱਥੇ ਫਿਰ ਦਿਨਚਰਿਆ ਕੀ ਰਹਿੰਦੀ ਹੈ, ਰੂਟੀਨ ਕੀ ਰਹਿੰਦਾ ਹੈਗਾ, ਪਰਿਵਾਰ 'ਚ ਕੌਣ ਕੌਣ ਹੈ, ਕਿਸ ਤਰ੍ਹਾਂ ਮਦਦ ਪਰਿਵਾਰ ਦੀ ਲੈਂਦੇ ਹੋ ਜਾਂ ਕਿਸ ਤਰ੍ਹਾਂ ਦੀ ਲੇਬਰ ਤੁਹਾਨੂੰ ਰੱਖਣੀ ਪੈਂਦੀ ਹੈ, ਹਾਇਰ ਕਰਨੀ ਪੈਂਦੀ ਹੈ, ਖਰਚੇ ਖੇਤੀ ਕਿਸ ਤਰ੍ਹਾਂ ਦੇ ਹੈ ਜੀ?
ਖਰਚੇ ਲੇਬਰ ਪੱਖੋਂ ਤਾਂ ਕਾਫੀ ਦਿੱਕਤ ਆਉਂਦੀ ਸਾਨੂੰ, ਕਿਉਂ ਲੇਬਰ ਹੁਣ ਮੰਨ ਲਾ ਵੀ ਸਾਡੇ ਨੇੜੇ ਥਰਮਲ ਹੋਣ ਕਾਰਨ, ਰਿਫਾਈਨਰੀ ਹੋਣ ਕਾਰਨ ਜ਼ਿਆਦਾਤਰ ਲੇਬਰ ਉੱਧਰ ਚਲੀ ਜਾਂਦੀ ਹੈ ਜੀ।
ਜੀ। ਹਾਂਜੀ। ਠੀਕ ਹੈ ਜੀ।
ਕੁਛ ਮੰਨ ਲਾ ਤਲਵੰਡੀ ਸਾਬੋ ਹੈ, ਇੱਥੇ ਵੀ ਲੇਬਰ ਚਲੀ ਜਾਂਦੀ ਹੈ, ਅਤੇ ਖੇਤੀ 'ਤੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਲੇਬਰ 'ਚ।
ਹੂੰ ਜੀ।
ਅਤੇ ਬਾਕੀ ਸਾਡੀ ਜੁਆਇੰਟ ਫੈਮਿਲੀ ਹੈ ਜੀ, ਮੈਂ ਮੇਰਾ ਬ੍ਰਦਰ ਹੈ, ਅਸੀਂ ਇਕੱਠੇ ਹੀ ਰਹਿੰਦੇ ਹਾਂ ਜੀ ਬਸ।
ਹੂੰ ਜੀ ਜੀ ਜੀ।
ਅਤੇ ਮੇਰੇ ਫਾਦਰ ਸਾਹਿਬ ਹੈ, ਮਾਤਾ ਜੀ ਤਾਂ ਮੇਰੇ ਸਵਰਗਵਾਸ ਹੋ ਗਏ ਸੀ।
ਜੀ।
ਅਤੇ ਬੱਚੇ।
ਸੋ ਉਮੀਦ ਕਰਦੇ ਹਾਂ ਤੁਹਾਨੂੰ ਤੁਹਾਡੀ ਇਸ ਫਸਲ ਤੋਂ, ਮੂੰਗੀ ਤੋਂ ਚੰਗਾ ਝਾੜ ਮਿਲੇ ਤੇ ਸਰਕਾਰਾਂ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਇਸ ਝਾੜ ਦੀ ਚੰਗੀ ਕੀਮਤ ਕਿਸਾਨਾਂ ਨੂੰ ਦਿੱਤੀ ਜਾਵੇ।
ਹਾਂਜੀ,
ਪ੍ਰਾਈਵੇਟ ਖਰੀਦਦਾਰ ਜਿਹੜੇ ਹੈ ਉਹ ਵੀ ਕੋਈ ਇਸ ਤਰ੍ਹਾਂ ਦੀ ਤਕਨੀਕ, ਇਸ ਤਰ੍ਹਾਂ ਦੀ ਜੁਗਤ ਦੇ ਨਾਲ, ਇਸ ਤਰ੍ਹਾਂ ਦੀ ਸੋਚ ਦੇ ਨਾਲ ਖਰੀਦਣ ਵੀ ਕਿਸਾਨ ਨੂੰ ਨੁਕਸਾਨ ਨਾ ਹੋਵੇ। ਕਿਸਾਨ ਇਸ ਤਰ੍ਹਾਂ ਦੀ ਖੇਤੀ, ਬਦਲਵੀਂ ਖੇਤੀ ਕਰਨ ਨੂੰ ਲੈ ਕੇ ਨਿਰਉਤਸ਼ਾਹਿਤ ਨਾ ਹੋਵੇ ਬਲਕਿ ਉਤਸ਼ਾਹਿਤ ਹੋਵੇ। ਇਸ ਤਰ੍ਹਾਂ ਦੀਆਂ ਪਾਲਿਸੀਆਂ, ਇਸ ਤਰ੍ਹਾਂ ਦਾ ਮੰਡੀਕਰਨ ਜਿਹੜਾ ਹੈ ਉਹ ਚਾਹੀਦਾ ਹੈ। ਤਾਜਵਿੰਦਰ ਜੀ, ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ
ਧੰਨਵਾਦ ਜੀ ਤੁਹਾਡਾ ਵੀ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਜੀ।
ਜੀ।
ਸ਼ੁਕਰੀਆ।